ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਕਿ ਭਾਈ ਦਵਿੰਦਰਪਾਲ ਸਿੰਘ ਭੁੱਲਰ ਨੂੰ ਛੁਡਵਾਉਣ ਦੀ ਖਾਤਰ ਕੀ ਅਰਵਿੰਦ ਕੇਜਰੀਵਾਲ ਨੇ 133 ਕਰੋੜ ਰੁਪਏ ਲਏ ਸੀਗੇ? ਇਹਦੇ ਬਾਰੇ ਦੋਸਤੋ ਇੱਕ ਮੈਂ 27 ਮਾਰਚ ਨੂੰ, 27 ਮਾਰਚ 2024, ਯਾਨੀ ਇਸੇ 27 ਮਾਰਚ ਨੂੰ ਮੈਂ ਇੱਕ ਵੀਡੀਓ ਪਾਈ ਸੀ, ਜਿਹਦੇ 'ਚ ਇਹ ਵੇਰਵਾ ਪੂਰਾ ਮੈਂ 27 ਮਾਰਚ ਨੂੰ ਦੇ ਦਿੱਤਾ ਸੀ, ਜਿਹਦਾ ਹੈਡਿੰਗ ਸੀਗਾ ਕਿ ਦਵਿੰਦਰਪਾਲ ਸਿੰਘ ਭੁੱਲਰ ਨੂੰ ਛਡਾਉਣ ਦੀ ਗੱਲ ਹੋਈ ਤੇ ਕਿਸ ਨੇ ਲਏ 133 ਕਰੋੜ ਰੁਪਏ। ਤੇ 27 ਮਾਰਚ ਦੀ ਮੈਂ ਵੀਡੀਓ ਇਹ ਪਾਈ ਹੋਈ ਆ। ਉਸ ਸਮੇਂ ਸਾਡੇ ਕੋਲ ਇਹਦੀ ਪੂਰੀ ਜਾਣਕਾਰੀ ਆ ਚੁੱਕੀ ਸੀ। ਦੋਸਤੋ, ਅੱਜ ਜਿਹੜੀ ਨਵੀਂ ਅਪਡੇਟ ਇਹਦੇ ਵਿੱਚ ਹੋਈ ਆ ਕੱਲ, ਸੌਰੀ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਹਾਨੂੰ ਪਤਾ ਹੈਗਾ ਕਿ ਅਰਵਿੰਦ ਕੇਜਰੀਵਾਲ ਹੈ ਜਿਹੜਾ, ਉਹ ਜੇਲ੍ਹ ਦੇ ਵਿੱਚ ਬੰਦ ਹੈ ਔਰ ਕਰਪਸ਼ਨ ਦੇ ਦੋਸ਼ਾਂ ਨੂੰ ਲੈ ਕੇ ਹੀ ਬੰਦ ਹੈ। ਪਰ ਕੱਲ ਉਥੋਂ ਦੇ ਜਿਹੜੇ ਲੈਫਟੀਨੈਂਟ ਜਨਰਲ ਨੇ ਦਿੱਲੀ ਦੇ, ਉਹਨਾਂ ਨੇ ਮਤਲਬ ਜਿਹੜੀ ਇੱਕ ਉਹਨਾਂ ਦੀ NIA ਦੀ ਜਾਂਚ ਲਈ ਚਿੱਠੀ ਜਾਰੀ ਕੀਤੀ ਹੈ ਕਿ ਉਹਨਾਂ ਦੀ NIA ਤੋਂ ਜਾਂਚ ਕਰਵਾਈ ਜਾਵੇ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਨੂੰ ਛੁਡਵਾਉਣ ਦੀ ਖਾਤਰ 16 ਮਿਲੀਅਨ ਡਾਲਰ ਅਮਰੀਕਨ, ਯਾਨੀ ਕਿ 133 ਕਰੋੜ ਰੁਪਏ ਕਿ ਉਹਨਾਂ ਨੇ ਇਹ ਖਾੜਕੂ ਜਥੇਬੰਦੀਆਂ ਤੋਂ ਜਾਂ ਗਰਮ ਖਿਆਲੀਆਂ ਤੋਂ ਲਏ ਸੀਗੇ। ਇਹਦੇ ਬਾਰੇ NIA ਜਾਂਚ ਕਰੇਗਾ, ਕਿਉਂਕਿ NIA ਦੇ ਅੰਡਰ ਤੁਹਾਨੂੰ ਪਤਾ ਸਾਰਾ ਕੁਝ ਆ ਜਾਂਦਾ ਹੈ, ਜਿਹਦੇ ਚੋਂ ਬੈਂਕ ਖਾਤੇ ਖੰਗਾਲੇਗਾ ਤੇ ਹੋਰ ਕਿਸ ਜਰੀਏ ਕਿਸੇ ਵੀ ਤਰ੍ਹਾਂ ਅਗਰ ਕੋਈ ਪੈਸਾ ਆਇਆ ਹੋਇਆ ਤਾਂ ਉਹਦੀ ਜਾਂਚ ਹੋਏਗੀ। ਅਗਰ ਇਹ ਜਾਂਚ ਦੋਸਤੋ ਸਾਬਤ ਹੋ ਜਾਂਦੀ ਆ, ਅਗਰ ਅਰਵਿੰਦ ਕੇਜਰੀਵਾਲ ਦੇ ਉੱਪਰ ਇਹ ਜਿਹੜਾ ਇਲਜ਼ਾਮ ਹੈ, ਤਾਂ ਅਰਵਿੰਦ ਕੇਜਰੀਵਾਲ ਦਾ ਜਿਹੜਾ ਕੰਮ ਹੈ ਉਹ ਤਮਾਮ ਹੋ ਜਾਏਗਾ। ਇਹ ਮੰਨ ਲਓ ਕਿ ਅਰਵਿੰਦ ਕੇਜਰੀਵਾਲ ਨਾਂ ਦਾ ਕੋਈ ਸਿਆਸੀ ਵਿਅਕਤੀ ਵੀ ਆਇਆ ਸੀਗਾ ਤਾਂ ਉਹਦੇ ਉੱਤੇ ਫੁੱਲ ਸਟਾਪ ਲੱਗ ਜਾਏਗਾ। ਅਰਵਿੰਦ ਕੇਜਰੀਵਾਲ ਸਿਆਸਤ ਦੇ ਵਿੱਚੋਂ ਖਤਮ ਹੋ ਜਾਵੇਗਾ। ਇਹ ਗੱਲ ਦਾਅਵੇ ਨਾਲ ਮੈਂ ਕਹਿ ਸਕਦਾਗਾ, ਕਿਉਂਕਿ ਇਹਦੇ ਵਿੱਚ ਆਪਾ ਵਿਰੋਧੀ ਗੱਲਾਂ ਕੀਤੀਆਂ ਗਈਆਂ ਨੇ। ਦੋਸਤੋ, ਆਪਾ ਵਿਰੋਧੀ ਗੱਲਾਂ ਕੀ ਨੇਗੀਆਂ? ਅਰਵਿੰਦ ਕੇਜਰੀਵਾਲ ਦੇ ਉੱਪਰ ਇਹ ਇਲਜ਼ਾਮ ਹੈ ਜਿਹੜਾ, ਇਹ ਖੁਦ ਗੁਰਪਤਵੰਤ ਸਿੰਘ ਪੰਨੂ ਨੇ ਲਾਇਆ ਸੀਗਾ। ਗੁਰਪਤਵੰਤ ਸਿੰਘ ਪੰਨੂ, ਉਸ ਨੇ ਇਹ ਇਲਜ਼ਾਮ ਉਹਦੇ ਉੱਪਰ ਲਾਇਆਗਾ ਕਿ ਉਸ ਨੇ 133 ਕਰੋੜ ਰੁਪਏ ਜਿਹੜੇ ਅਮਰੀਕਾ ਦੇ ਵਿੱਚ ਗਰਮ ਖਿਆਲੀਆਂ ਦੇ ਕੋਲੋਂ ਲਏ ਨੇ।
ਦੋਸਤੋ, ਇਹ ਗੱਲਬਾਤ ਹੈਗੀ ਆ 2014 ਦੀ। ਸਨ 2014 ਦੇ ਵਿੱਚ ਜਦੋਂ ਇਹ ਉੱਥੇ ਅਮਰੀਕਾ ਦੀ ਫੇਰੀ ਲਾਉਂਦੇ ਨੇ, ਉਸ ਦਰਮਿਆਨ ਰਿਚਮੰਡ ਹਿਲਜ਼ ਨਿਊਯਾਰਕ ਗੁਰਦੁਆਰਾ ਸਾਹਿਬ ਹੈਗਾ ਰਿਚਮੰਡ ਹਿਲਜ਼, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਮੀਟਿੰਗ ਹੁੰਦੀ ਹੈ ਗਰਮ ਖਿਆਲੀਆਂ ਦੇ ਖਿਲਾਫ, ਆਪਣੇ ਨਾਲ ਗਰਮ ਖਿਆਲੀ ਜਿਹੜੇ ਲੀਡਰ ਨੇ ਉਹਨਾਂ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਅਰਵਿੰਦ ਕੇਜਰੀਵਾਲ ਵਗੈਰਾ ਦੀ ਮੀਟਿੰਗ ਹੁੰਦੀ ਹੈ, ਜਿਹਦੇ 'ਚ ਤੈਅ ਹੁੰਦਾਗਾ ਕਿ ਭਾਈ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕਰ ਦਿੱਤਾ ਜਾਵੇਗਾ ਤੇ ਉਹਦੇ ਲਈ ਜਿਹੜੇ ਪੈਸੇ ਨੇਗੇ ਉਹ ਦੇਣੇ ਮੰਨ ਜਾਂਦੇ ਨੇ ਉਹ। ਤੇ 2014 ਤੋਂ ਲੈ ਕੇ 2022 ਤੱਕ ਇੱਕ 16 ਮਿਲੀਅਨ ਡਾਲਰ, 133 ਕਰੋੜ ਰੁਪਏ ਉਹਨਾਂ ਨੇ ਇਸ ਅਰਵਿੰਦ ਕੇਜਰੀਵਾਲ ਐਂਡ ਇਹਨਾਂ ਦੀ ਕੰਪਨੀ ਨੂੰ, ਇਹਨਾਂ ਦੀ ਪਾਰਟੀ ਨੂੰ ਉਹਨਾਂ ਨੇ ਦਿੱਤੇ ਨੇ। ਦੋਸਤੋ, ਹੁਣ ਇਹ ਤੁਸੀਂ, ਮੈਂ ਪਹਿਲਾਂ ਕਿਹਾ ਸੀਗਾ ਕਿ ਇਹਨਾਂ ਨੇ ਆਪਾ ਵਿਰੋਧੀ ਇਹਦੇ ਵਿੱਚ ਗੱਲਬਾਤ ਹੈਗੀ। ਆਪਾ ਵਿਰੋਧੀ ਗੱਲਬਾਤ ਦੋਸਤੋ ਇਹ ਹੈ ਕਿ ਅਰਵਿੰਦ ਕੇਜਰੀਵਾਲ ਜੇਕਰ ਉਹਨਾਂ ਤੋਂ ਭਾਈ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕਰਨ ਬਦਲੇ ਇੰਨੇ ਪੈਸੇ ਲੈ ਕੇ ਆਉਂਦਾ ਹੈਗਾ, ਤਾਂ ਅਰਵਿੰਦ ਕੇਜਰੀਵਾਲ ਨੇ ਹੀ ਉਹਨੂੰ ਰਿਹਾ ਕਰਨਾ ਹੈਗਾ। 2014 ਤੋਂ ਬਾਅਦ ਉਹਦੀ ਫਾਈਲ ਹੈ ਜਿਹੜੀ ਉਹ ਅਰਵਿੰਦ ਕੇਜਰੀਵਾਲ ਦੇ ਟੇਬਲ ਦੇ ਉੱਪਰ ਹੈ, ਕਈ ਵਾਰੀ ਉਹ ਇਹਨੂੰ ਰੱਦ ਕਰ ਚੁੱਕਿਆਗਾ। ਹੁਣ ਦੋਸਤੋ, ਸਵਾਲ ਇੱਥੇ ਪੈਦਾ ਇਹ ਹੁੰਦਾਗਾ ਕਿ ਅਰਵਿੰਦ ਕੇਜਰੀਵਾਲ ਨੇ ਅਗਰ ਪੈਸੇ ਲਏ ਸੀ ਤਾਂ ਉਹਨੇ ਫਿਰ ਇਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ? ਇਹਦਾ ਜਵਾਬ ਦੋਸਤੋ ਇਹ ਹੈਗਾ ਕਿ ਅਰਵਿੰਦ ਕੇਜਰੀਵਾਲ ਨੇ ਪੈਸੇ ਤਾਂ ਲੈ ਲਏ ਉਹਨਾਂ ਤੋਂ, ਕਿਉਂਕਿ ਪੈਸੇ ਲੈਣ ਵੇਲੇ ਇਹ ਲੀਡਰ ਇਹ ਸਮਝਦੇ ਨੇਗੇ ਕਿ ਇਹ ਤਾਂ ਸਾਡਾ ਜਨਮ ਅਧਿਕਾਰ ਹੱਕ ਹੈਗਾ, ਤੇ ਪੈਸੇ ਲੈ ਕੇ ਇਹ ਜਦੋਂ ਸਰਕਾਰ ਦੇ ਵਿੱਚ ਆ ਜਾਂਦੇ ਨੇ ਫਿਰ ਇਹ ਦੂਜੇ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਨੇ। ਇਹਨਾਂ ਨੇ ਪੈਸੇ ਲਏ ਉਹਨਾਂ ਤੋਂ, ਇਹ ਗੱਲ ਖੁਦ ਗੁਰਪਤਵੰਤ ਸਿੰਘ ਪੰਨੂ ਨੇ ਆਪਣੀ ਵੀਡੀਓ ਜਾਰੀ ਕਰਕੇ ਕਹੀ ਹੈਗੀ, ਕੋਈ ਕਿਸੇ ਅਖਬਾਰ ਨੂੰ ਜਾਂ ਉਦਾਂ ਨਹੀਂ, ਉਹਨਾਂ ਨੇ ਆਪਣੀ ਵੀਡੀਓ ਜਾਰੀ ਕਰਕੇ ਇਹ ਜਿਹੜੀ ਗੱਲ ਕਹੀ ਹੈ। ਤੇ ਉਸ ਤੋਂ ਬਾਅਦ ਦੋਸਤੋ ਉਹਨਾਂ ਨੇ ਇੱਕ ਗੱਲ ਹੋਰ ਵੀ ਕਿ ਅਰਵਿੰਦ ਕੇਜਰੀਵਾਲ ਨੇ ਜਿਹੜਾ ਉਹਨਾਂ ਨੂੰ ਰਿਹਾ ਨਾ ਕਰਨ ਦਾ ਮੁੱਦਾ ਹੈਗਾ ਉਹ ਇਹ ਹੈ ਕਿ ਜਦੋਂ ਉਹ ਪਾਵਰ ਦੇ ਵਿੱਚ ਆਉਂਦੇ ਨੇ ਉਹਨਾਂ ਨੂੰ ਪਤਾ ਲੱਗਦਾ ਹੈ, ਕਿਉਂਕਿ ਉਹ ਕੱਲੀ ਦਿੱਲੀ ਦੇ ਵਿੱਚ ਸਰਕਾਰ ਬਣਾ ਕੇ ਬੈਠਣ ਵਾਲੇ ਨਹੀਂ ਸੀਗੇ, ਉਹਨਾਂ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਈ। ਪੰਜਾਬ ਦੇ ਵਿੱਚ ਸਰਕਾਰ ਇਹਨਾਂ ਇਹੋ ਜਿਹੇ ਮਤਲਬ ਜਿਹੜੇ ਆਪਾਂ ਕਹਿ ਸਕਦੇ ਹਾਂ ਪੁੱਠੇ ਸਿੱਧੇ ਕੰਮ ਕਰਕੇ ਇਹਨਾਂ ਨੇ ਸਰਕਾਰ ਬਣਾ ਲਈ, ਪਰ ਉਸ ਤੋਂ ਬਾਅਦ ਇਹਦਾ ਜਿਹੜਾ ਟੀਚਾ ਸੀ ਉਹ ਪ੍ਰਧਾਨ ਮੰਤਰੀ ਬਣਨ ਦਾ ਸੀਗਾ। ਦੋਸਤੋ, ਇਹ ਚਾਹੁੰਦਾ ਸੀਗਾ ਕਿ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ। ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਦੇ ਲਈ ਅਗਰ ਇਹ ਭਾਈ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕਰਦਾ ਸੀਗਾ ਤਾਂ ਉਹਦੇ ਵਿੱਚ ਫਿਰ ਇਹਦੇ ਇਹ ਅੜਿੱਕਾ ਲੱਗਦਾ ਸੀਗਾ, ਕਿਉਂਕਿ ਅਗਰ ਉਹਨੂੰ ਇਹ ਰਿਹਾ ਕਰ ਦਿੰਦਾ, ਵਿਰੋਧੀ ਪਾਰਟੀਆਂ ਨੇ ਇਹਦੇ ਤੇ ਇਹ ਇਲਜ਼ਾਮ ਲਾਉਣਾ ਸੀਗਾ ਕਿ ਇਹ ਗਰਮ ਖਿਆਲੀਆਂ ਦੇ ਨਾਲ ਮਿਲਿਆ ਹੋਇਆਗਾ, ਇਹ ਖਾਲਿਸਤਾਨੀਆਂ ਨਾਲ ਮਿਲਿਆ ਹੋਇਆ, ਇਹਨੇ ਜਾਣਬੁੱਝ ਕੇ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕੀਤਾ, ਤਾਂ ਇਹਨੂੰ ਦੇਸ਼ ਦੇ ਵਿੱਚ ਜਿਹੜੀ ਬਹੁਗਿਣਤੀ ਵੋਟ ਹੈ ਹਿੰਦੂ ਭਾਈਚਾਰੇ ਦੀ, ਉਹ ਨਹੀਂ ਮਿਲਣੀ ਸੀ। ਜਦੋਂ ਇਹਨੇ ਇਹ ਗੱਲ ਸੋਚੀ ਕਿ ਅਗਰ ਮੈਂ ਇਹ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕਰ ਦਿੱਤਾ ਤਾਂ ਇਧਰਲੇ ਪਾਸੇ ਪ੍ਰਧਾਨ ਮੰਤਰੀ ਦੀ ਕੁਰਸੀ ਜਾਂਦੀ ਹੈ। ਉਧਰ ਇਹਨੂੰ ਇਹ ਸੀਗਾ ਕਿ ਉਹ ਮੇਰਾ ਹੁਣ ਕੀ ਵਿਗਾੜ ਲੈਣਗੇ, ਕਿਉਂਕਿ ਇਹਨੂੰ ਇਹ ਲੱਗਦਾ ਸੀਗਾ ਕਿ ਜਿਹੜੇ ਗਰਮ ਖਿਆਲੀਆਂ ਨੇ ਮੈਨੂੰ ਪੈਸੇ ਦਿੱਤੇ ਨੇ, ਉਹ ਸਾਬਤ ਤਾਂ ਹੋਣੇ ਨਹੀਂ ਹੈਗੇ। ਇਹ ਤਾਂ ਉਸ ਸਮੇਂ ਉਹਦੇ ਯਾਦ ਚੇਤੇ ਵੀ ਨਹੀਂ ਸੀ ਕਿ ਕਿਸੇ ਟਾਈਮ ਮੈਂ ਤਿਹਾੜ ਦੀ ਜੇਲ੍ਹ ਦੇ ਵਿੱਚ ਬੰਦ ਹੋਵਾਂਗਾ, ਕਿਉਂਕਿ ਜਦੋਂ ਵੀ ਦੋਸਤੋ ਟਿੰਡਿਆਂ ਨਾਲ ਢੋਲਕੀ ਵੱਜਦੀ ਆ, ਇਹ ਉਦੋਂ ਵੱਜਦੀ ਆ ਜਦੋਂ ਬੰਦੇ ਦੇ ਮਾੜੇ ਦਿਨ ਸ਼ੁਰੂ ਹੁੰਦੇ ਨੇ। ਜਿੰਨਾ ਟਾਈਮ ਬੰਦਾ ਚੜ੍ਹਦੀ ਕਲਾ ਵੱਲ ਜਾਂਦਾ, ਜਦੋਂ ਬੰਦੇ ਦੀ ਚੜ੍ਹਾਈ ਹੁੰਦੀ ਹੈ, ਉਦੋਂ ਉਹਦੀ ਟਿੰਡਿਆਂ ਨਾਲ ਢੋਲਕੀ ਨਹੀਂ ਵੱਜਦੀ, ਉਦੋਂ ਤਾਂ ਉਹ ਬੰਦੇ ਨੂੰ ਮਤਲਬ ਸਾਰਾ ਕੁਝ ਹਰਾ ਹੀ ਹਰਾ ਦੀਂਦਾਗਾ। ਸੋ ਪਹਿਲਾਂ ਸਮਾਂ ਜਿਹੜਾ ਅਰਵਿੰਦ ਕੇਜਰੀਵਾਲ ਦਾ ਸੀਗਾ, ਉਹ ਚੰਗਾ ਹੀ ਚੰਗਾ ਆ ਰਿਹਾ ਸੀਗਾ। ਉਹਨੂੰ ਉਦੋਂ ਲੱਗਦਾ ਸੀਗਾ ਕਿ ਦਿੱਲੀ ਤੋਂ ਬਾਅਦ ਪੰਜਾਬ ਜਿੱਤ ਲਿਆ, ਇਸ ਤੋਂ ਬਾਅਦ ਜਿਹੜੀਆਂ ਸਾਡੀਆਂ ਜਿੱਤਾਂ ਨੇਗੀਆਂ, ਇਹ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਮੈਂ ਜਾਊਂਗਾ ਤੇ ਖਾੜਕੂ ਮੇਰੇ ਤੇ ਇਲਜ਼ਾਮ ਲਗਾ ਨਹੀਂ ਸਕਣਗੇ। ਇਸ ਕਰਕੇ ਇਹਨੇ ਪੈਸਾ ਜਿਹੜਾ ਉਹ ਹਜਮ ਕਰ ਲਿਆ। ਪਰ ਜਦੋਂ ਇਹ ਜੇਲ੍ਹ ਚਲਿਆ ਗਿਆ ਤਾਂ ਦੋਸਤੋ ਟਿੰਡਿਆਂ ਨਾਲ ਢੋਲਕੀ ਵੱਜਣੀ ਸ਼ੁਰੂ ਹੋ ਗਈ। ਹੁਣ ਜਦੋਂ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੋਵੇ, ਫਿਰ ਹਰ ਇੱਕ ਤਰ੍ਹਾਂ ਦੇ ਜਿਹੜੇ ਉਹਦੇ ਮਤਲਬ ਕੀਤੀਆਂ ਹੋਈਆਂ ਗਲਤੀਆਂ ਨੇ, ਕੀਤੇ ਹੋਏ ਪਾਪ ਨੇ, ਉਹ ਉੱਘੜ ਕੇ ਸਾਹਮਣੇ ਆਉਂਦੇ ਨੇ। ਤਾਂ ਉਸੇ ਸਮੇਂ ਗੁਰਪਤਵੰਤ ਸਿੰਘ ਪੰਨੂ ਨੇ ਵੀਡੀਓ ਜਾਰੀ ਕੀਤੀ। ਉਸੇ ਵੀਡੀਓ ਨੂੰ ਲੈ ਕੇ ਜਾਂ ਹੋਰ ਕੁਝ ਵੀਡੀਓ ਜੋ ਆਪਣਾ ਲੈਫਟੀਨੈਂਟ ਗਵਰਨਰ ਕਹਿ ਰਿਹਾਗਾ ਕਿ ਸਾਡੇ ਕੋਲ ਕੁਝ ਹੋਰ ਵੀਡੀਓ ਵੀ ਨੇਗੀਆਂ, ਉਹ ਜਾਰੀ ਹੋ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਫਿਰ ਦੋਸਤੋ ਜਦੋਂ ਜੇਲ੍ਹ 'ਚ ਬੰਦਾ ਬੈਠਾਗਾ, ਉਹ ਵੀ ਬੋਲ ਪਏ ਜਿਨ੍ਹਾਂ ਨੇ ਪੈਸੇ ਦਿੱਤੇ ਨੇ, ਔਰ ਜਿਨ੍ਹਾਂ ਦਾ ਇਹ ਵਿਰੋਧੀ ਹੈ ਬੀਜੇਪੀ, ਉਹਨਾਂ ਨੇ ਵੀ ਮੁੱਦਾ ਚੱਕ ਲਿਆ, ਔਰ ਲੈਫਟੀਨੈਂਟ ਜਨਰਲ ਗਵਰਨਰ ਨੇ, ਉਹਨਾਂ ਨੇ ਤਾਂ ਫਿਰ ਚਿੱਠੀ ਲਿਖ ਕੇ ਐਨਆਈਏ ਦੀ ਜਾਂਚ ਮੰਗ ਲਈ। ਹੁਣ ਸਵਾਲ ਪੈਦਾ ਹੁੰਦਾ ਦੋਸਤੋ ਐਨਆਈਏ ਜਾਂਚ ਦਾ। ਅਗਰ ਐਨਆਈਏ ਜਾਂਚ ਦੇ ਵਿੱਚ ਅਰਵਿੰਦ ਕੇਜਰੀਵਾਲ ਦੋਸ਼ੀ ਪਾਇਆ ਗਿਆ, ਪਹਿਲਾਂ ਤਾਂ ਮਾਮਲਾ ਜਿਹੜਾ ਦੋਸਤੋ ਹੈਗਾ ਸ਼ਰਾਬ ਦੇ ਘੁਟਾਲੇ ਦੇ ਵਿੱਚ ਪੈਸੇ ਲੈਣੇ, ਉਹ ਕਰਪਸ਼ਨ ਦਾ ਮੁੱਦਾ ਹੀ ਬਹੁਤ ਵੱਡਾ ਹੈ। ਲੇਕਿਨ ਅਗਰ ਨਾਲ ਇਹ ਸਾਬਤ ਹੋ ਗਿਆ ਕਿ ਇਹ ਅਮਰੀਕਾ ਦੇ ਵਿੱਚ ਗਰਮ ਖਿਆਲੀਆਂ ਤੋਂ ਪੈਸੇ ਲੈਣ ਦਾ ਵੀ ਦੋਸ਼ੀ ਹੈ, ਫਿਰ ਦੋਸਤੋ ਮੈਂ ਜੋ ਪਹਿਲਾਂ ਕਿਹਾਗਾ, ਫਿਰ ਇਹ ਭੁੱਲ ਜਾਇਓ ਕਿ ਕਦੇ ਅਰਵਿੰਦ ਕੇਜਰੀਵਾਲ ਦਾ ਨਾਂ ਦਾ ਬੰਦਾ ਵੀ ਇੱਥੇ ਸਿਆਸਤ ਦੇ ਵਿੱਚ ਆਇਆ ਸੀ। ਇਹਦੀ ਪਾਰੀ ਖਤਮ ਹੋ ਚੁੱਕੀ ਹੈ। ਹੁਣ ਇਹਦਾ ਮੈਂ ਤੁਹਾਨੂੰ ਇੱਕ ਕਾਰਨ ਹੋਰ ਵੀ ਦੱਸਦਾ। ਇਹ ਪੈਦਾਇਸ਼ ਸੀਗਾ ਦੋਸਤੋ ਆਰਐਸਐਸ ਦੀ।
ਆਰਐਸਐਸ ਨੇ ਇਹ ਤੋਂ ਜੋ ਕੰਮ ਲੈਣਾ ਸੀਗਾ, ਉਹ ਉਹਨਾਂ ਨੇ ਲੈ ਲਿਆ। ਉਹਨਾਂ ਨੇ ਕਾਂਗਰਸ ਨੂੰ ਡੈਂਟ ਪਾਉਣਾ ਸੀਗਾ, ਇਹਦੇ ਰਾਹੀਂ ਕਾਂਗਰਸ ਨੂੰ ਡੈਂਟ ਪਾ ਕੇ ਉਹਨਾਂ ਨੇ ਦਿੱਲੀ ਦੇ ਵਿੱਚੋਂ ਕਾਂਗਰਸ ਖਤਮ ਕਰ ਦਿੱਤੀ, ਪੰਜਾਬ ਦੇ ਵਿੱਚ ਵੀ ਡੈਂਟ ਪਾ ਦਿੱਤਾ। ਪਰ ਜਦੋਂ ਅਰਵਿੰਦ ਕੇਜਰੀਵਾਲ ਨੇ ਕਾਂਗਰਸ ਦੇ ਨਾਲ ਸਮਝੌਤਾ ਕਰ ਲਿਆ, ਉਹਨਾਂ ਦੇ ਨਾਲ ਅਲਾਇੰਸ ਦੇ ਵਿੱਚ ਆ ਗਿਆ, ਤਾਂ ਆਰਐਸਐਸ ਸਮਝ ਗਈ ਕਿ ਇਹ ਹੁਣ ਸਾਡੇ ਕਿਸੇ ਕੰਮ ਦਾ ਨਹੀਂ ਰਿਹਾ ਹੈਗਾ। ਉਹਨਾਂ ਨੂੰ ਹੁਣ ਅਰਵਿੰਦ ਕੇਜਰੀਵਾਲ ਦੀ ਕੋਈ ਲੋੜ ਨਹੀਂ ਹੈਗੀ। ਇਸ ਕਾਰਨ ਕਰਕੇ ਅਰਵਿੰਦ ਕੇਜਰੀਵਾਲ ਦਾ ਜਿਹੜਾ ਚੈਪਟਰ ਹੈ, ਉਹ ਬੰਦ ਕਰਨ ਲੱਗੇ ਹੋਏ ਨੇ। ਸਾਰੀਆਂ ਮੇਨ ਜਿਹੜੀਆਂ ਗੱਲਾਂ ਸਖਤੀ ਹਾਥੀ ਦੀ ਪੈੜ ਦੇ ਵਿੱਚ ਸਾਰੀਆਂ ਪੈੜਾਂ ਆ ਜਾਂਦੀਆਂ ਨੇ। ਦੋਸਤੋ, ਹੁਣ ਮੈਂ ਤੁਹਾਨੂੰ ਜੋ ਗੱਲ ਕਹਿ ਦਿੱਤੀ ਆ, ਤੁਸੀਂ ਸਮਝ ਗਏ ਹੋਵੋਗੇ ਕਿ ਜਦੋਂ ਆਰਐਸਐਸ ਨੂੰ ਇਹਦੀ ਲੋੜ ਖਤਮ ਹੋ ਚੁੱਕੀ ਹੈ, ਤਾਂ ਫਿਰ ਬੀਜੇਪੀ ਨੂੰ ਵੀ ਇਹਦੀ ਲੋੜ ਖਤਮ ਹੋ ਚੁੱਕੀ ਹੈ। ਫਿਰ ਹੁਣ ਇਹਦੀਆਂ ਕੀਤੀਆਂ ਹੋਈਆਂ ਜਿਹੜੀਆਂ ਗਲਤੀਆਂ ਨੇ, ਪਹਿਲਾਂ ਉਹ ਪਰਦਾ ਪਾਉਂਦੇ ਸੀਗੇ ਤੇ ਹੁਣ ਇਹਨੂੰ ਉਜਾਗਰ ਕਰਕੇ ਤੇ ਇਹਦਾ ਜਿਹੜਾ ਕੰਮ ਤਮਾਮ ਕਰ ਦੇਣਗੇ। ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਇਹ ਬਹੁਤ ਹੀ ਇੱਕ ਇਨਫੋਰਮੇਸ਼ਨ ਹੈ ਜਿਹੜੀ ਕਿ ਹਰ ਇੱਕ ਸਿੰਘ ਕੋਲੇ, ਹਰ ਇੱਕ ਸਿੱਖ ਕੋਲੇ, ਹਰ ਇੱਕ ਪੰਜਾਬੀ ਕੋਲੇ, ਹਰ ਇੱਕ ਦੇਸ਼ ਵਾਸੀ ਕੋਲੇ ਪਹੁੰਚਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।